ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ ਕਿਉਂਕਿ ਸਰਦੀਆਂ ਸ਼ੁਰੂ ਹੋ ਗਈਆਂ ਨੇ। ਜਿਹੜੇ ਕਿ ਬਜ਼ੁਰਗ ਨੇ ਜਾਂ 40 ਦੇ ਲਵੇ ਲਾਉਣੇ ਨੇ ਹਨਾ, ਸਾਰਿਆਂ ਦੇ ਹੱਡ ਗੋਡੇ ਦਰਦ ਕਰਦੇ ਨੇ ਹਨਾ। ਕੋਈ ਕਹਿੰਦਾ ਮੇਰੀਆਂ ਲੱਤਾਂ ਦਰਦ ਕਰਦੀਆਂ ਨੇ, ਕੋਈ ਕਹਿੰਦਾ ਮੇਰੇ ਮੋਢੇ ਦਰਦ ਕਰਦੇ ਨੇ, ਕੋਈ ਕਹਿੰਦਾ ਮੇਰੇ ਬਾਜੂ ਦਰਦ ਕਰਦੀਆਂ ਨੇ। ਅੱਜ ਮੈਂ ਤੁਹਾਨੂੰ ਇੱਕ ਹੀ ਚੀਜ਼ ਦੱਸੂੰਗੀ ਜਿਹੜੀ ਕਿ ਤੁਹਾਡੀ ਰਸੋਈ ਦੇ ਵਿੱਚ ਹੀ ਅਵੇਲੇਬਲ ਹੈਗੀ। ਤੁਸੀਂ ਉਸ ਨਾਲ ਆਪਦੇ ਸਰੀਰ ਦੇ ਸਾਰੇ ਦਰਦਾਂ ਨੂੰ ਖਤਮ ਕਰ ਸਕਦੇ ਹੋ। ਦਰਦ ਦਾ ਕਾਰਨ ਕੀ ਹੁੰਦਾ ਹੈ? ਜਿਵੇਂ ਕਿ ਤਿੰਨ ਤਰ੍ਹਾਂ ਦੇ ਹਨਾ ਆਪਣੇ ਹੁੰਦੇ ਨੇ, ਜਿਵੇਂ ਬੈ, ਬਾਤ ਹਨਾ, ਇਹ ਚੀਜ਼ਾਂ ਤੋਂ ਆਪਣੀ ਜਿਹੜੀ ਸਰੀਰ ਦੀ ਹੈ ਨਾ, ਲਾ ਲਓ ਵੀ ਇੱਕ ਇਮਿਊਨਿਟੀ ਹੈ ਨਾ, ਉਹ ਵਿਗੜਦੀ ਹੈਗੀ। ਜਿਵੇਂ ਕਿ ਆਪਾਂ ਕਹਿੰਦੇ ਹਾਂ ਵੀ ਅੱਜ ਕੱਲ੍ਹ ਆਪਣੇ ਚ ਸਾਰਿਆਂ ਚ ਕਮਜ਼ੋਰੀ ਹੋ ਗਈ ਹੈ ਹਨਾ, ਜਿਹੜੀ ਆਪਣੀ ਇਮਿਊਨਿਟੀ ਹੈ ਉਹ ਸਟਰੋਂਗ ਨਹੀਂ ਹੈਗੀ। ਅਕਸਰ ਆਪਾਂ ਕਹਿ ਦਿੰਦੇ ਹਾਂ ਵੀ ਆਪਣਾ ਖਾਣਾ ਪੀਣਾ ਵਧੀਆ ਨਹੀਂ ਹੈਗਾ। ਇਹ ਵੀ ਸਹੀ ਹੈਗੀ ਗੱਲ ਵੀ ਆਪਣਾ ਖਾਣਾ ਪੀਣਾ ਵਧੀਆ ਨਹੀਂ ਹੈਗਾ ਹਨਾ। ਤੇ ਦੂਸਰੀ ਗੱਲ, ਸਭ ਤੋਂ ਪਹਿਲਾਂ ਹਨਾ ਆਪਣੇ ਕਦੇ ਕਿਤੇ ਦਰਦ ਹੋਣ ਲੱਗ ਗਿਆ, ਕਦੇ ਕਿਤੇ ਦਰਦ ਹੋਣ ਲੱਗ ਗਿਆ, ਆਪਾਂ ਨਾ ਪੇਨ ਕਿਲਰ ਲਈ ਜਾਂਦੇ ਹਾਂ ਹਨਾ। ਜਿਹੜੀ ਤੁਸੀਂ ਪੇਨ ਕਿਲਰ ਲੈਂਦੇ ਹੋਗੇ ਹਨਾ, ਆਪਣੀ ਦਰਦਾਂ ਦੀ ਕੋਈ ਵੀ ਗੋਲੀ ਲੈਂਦੇ ਹੋਗੇ ਤੁਸੀਂ, ਸਭ ਤੋਂ ਪਹਿਲਾਂ ਤੁਹਾਡੀ ਕਿਡਨੀ ਨੂੰ ਚੱਕੇਗੀ ਉਹ, ਕਿਉਂਕਿ ਕਿਡਨੀ ਤੇ ਇੰਨਾ ਜ਼ਿਆਦਾ ਇਫੈਕਟ ਪਾਉਂਦੀ ਹੈਗੀ ਉਹ ਕਿ ਤੁਹਾਡੀ ਕਿਡਨੀਆਂ ਖਰਾਬ ਹੋਣ ਲੱਗ ਜਾਣਗੀਆਂ। ਤੁਸੀਂ ਕਿਸੇ ਵੀ ਡਾਕਟਰ ਨਾਲ ਵੀ ਸਲਾਹ ਕਰ ਸਕਦੇ ਹੋ, ਗੂਗਲ ਤੇ ਸਰਚ ਕਰਕੇ ਦੇਖ ਸਕਦੇ ਹੋ ਕਿ ਜਿਹੜੀ ਪੇਨ ਕਿਲਰ ਹੈਗੀ ਉਹ ਤੁਹਾਡੀ ਬਾਡੀ ਵਾਸਤੇ ਕਿੰਨੀ ਖਤਰਨਾਕ ਹੈ। ਸਭ ਤੋਂ ਪਹਿਲਾਂ ਤੁਸੀਂ ਨੇ ਦੇਖੋ ਹੁੰਦਾ ਆਪਾਂ ਕਹਿੰਦੇ ਵੀ ਮੇਰਾ ਨਾ ਯੂਰੀਆ ਵੱਧ ਗਿਆ। ਯੂਰੀਆ ਹੁੰਦਾ ਕੀ ਹੈ? ਆਪਣੀ ਜਿਹੜੇ ਹੱਡਾਂ ਦੇ ਵਿੱਚ ਹਨਾ ਬੈ ਵਗੈਰਾ ਹੋ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਆਪਾਂ ਆਲੂ, ਚਾਵਲ, ਮੈਦੇ ਤੋਂ ਬਣੀਆਂ ਚੀਜ਼ਾਂ, ਫਾਸਟ ਫੂਡ ਇੰਨਾ ਜ਼ਿਆਦਾ, ਸਵੇਰੇ ਹੀ ਆਇਲੀ ਚੀਜ਼ਾਂ ਸ਼ੁਰੂ ਕਰ ਦਿੰਦੇ ਆ ਹਨਾ। ਇਸ ਚੀਜ਼ ਦੇ ਨਾਲ ਆਪਣੇ ਜਿਹੜੇ ਹੱਡ ਗੋਡੇ ਨੇ ਉਹਨਾਂ ਦੇ ਵਿੱਚ ਬੈ ਭਰਨੀ ਸ਼ੁਰੂ ਹੋ ਜਾਂਦੀ ਹੈ। ਤੇ ਦੂਸਰਾ ਆਪਾਂ ਘਿਓ ਹਨਾ ਬਿਲਕੁਲ ਬੰਦ ਕਰ ਦਿੱਤੇ ਨੇ, ਕਹਿੰਦੇ ਨੇ ਡਾਕਟਰ ਕਹਿੰਦੇ ਨੇ ਵੀ ਘਿਓ ਨਹੀਂ ਖਾਣਾ, ਦੁੱਧ ਨਹੀਂ ਪੀਣਾ। ਦੇਖੋ, ਇੱਕ ਚਮਚ ਘਿਓ ਦਾ ਹਰ ਇੱਕ ਇਨਸਾਨ ਵਾਸਤੇ ਜ਼ਰੂਰੀ ਹੈ, ਜ਼ਿਆਦਾ ਨਾ ਖਾਓ ਤੁਸੀਂ, ਇੱਕ ਚਮਚ ਜ਼ਰੂਰ ਖਾਣਾ ਹੈ। ਤੇ ਦੁੱਧ ਦੇ ਉੱਪਰੋਂ ਨਾ ਮਲਾਈ ਉਤਾਰ ਦਿਓ ਅਗਰ, ਕਿਉਂਕਿ ਜਦ ਸਰੀਰ ਦੇ ਵਿੱਚ ਤਾਕਤ ਹੀ ਨਹੀਂ ਰਹੂਗੀ, ਤੁਸੀਂ ਹਨਾ ਕਰੋਗੇ ਵੀ ਕੀ? ਬਦਾਮ ਵਗੈਰਾ ਹਨਾ ਜਿੰਨੇ ਵੀ ਹੈਗਾ ਤੁਸੀਂ ਫਰੂਟ, ਡਰਾਈ ਫਰੂਟ ਆ, ਇਹਨਾਂ ਨੂੰ ਜ਼ਰੂਰ ਖਾਓ। ਥੋੜਾ ਜਿਹਾ ਦਿਨ ਦੇ ਵਿੱਚ ਖਾ ਲਓ ਨਾ, ਸ਼ਾਮ ਸਵੇਰੇ ਆਪਾਂ ਜਦੋਂ ਖਾਂਦੇ ਆ ਉਦੋਂ ਥੋੜਾ ਜਿਹਾ ਆਪਣੀ ਹਜਮ ਘੱਟ ਹੁੰਦੀ ਆ। ਤੇ ਅਗਲੀ ਗੱਲ ਦੇਖੋ, ਸਭ ਤੋਂ ਪਹਿਲਾਂ ਆਪਣੀ ਯੂਰੀਆ ਵੱਧਦਾ ਹੈ। ਆਪਾਂ ਕਹਿੰਦੇ ਯੂਰੀਆ ਮੇਰੇ ਤਾਂ ਮੇਰੇ ਹੱਡ ਗੋਡੇ ਦਰਦ ਹੁੰਦੇ ਨੇ। ਯੂਰੀਏ ਦੀ ਅਗਲੀ ਸਟੇਜ ਹੈਗੀ ESR। ESR ਦੀ ਅਗਲੀ ਸਟੇਜ ਹੈਗੀ RA factor. RA factor ਤੋਂ ਮਲ ਕੇ ਅੱਗੇ ਗਠੀਆ ਸ਼ੁਰੂ ਹੋ ਜਾਂਦਾ ਹੈਗਾ, ਜਿਹਦਾ ਕਿ ਕੋਈ ਇਲਾਜ ਨਹੀਂ ਹੈਗਾ। ਠੀਕ ਹੈ, ਉਹਨੂੰ ਥੋੜਾ ਬਹੁਤਾ ਕੰਟਰੋਲ ਕੀਤਾ ਜਾ ਸਕਦਾ, ਪਰ ਆਪਾਂ ਹਨਾ ਖਤਮ ਨਹੀਂ ਕਰ ਸਕਦੇ, ਕਿਉਂਕਿ ਇਹ ਬਹੁਤ ਭੈੜੀ ਬਿਮਾਰੀ ਹੈ ਜੀ, ਜਿਹੜੀ ਕਿ ਆਪਣੇ ਹੱਡਾਂ ਗੋਡਿਆਂ ਨੂੰ, ਸਾਰੇ ਸਰੀਰ ਦੀ ਜਿੰਨੀ ਵੀ ਬਾਡੀ ਹੈ ਉਹਨੂੰ ਨਾ ਬਿਲਕੁਲ ਖਤਮ ਕਰ ਦਿੰਦੀ ਹੈ ਅੰਦਰੋਂ। ਹਰ ਇੱਕ ਚੀਜ਼ ਦੇ ਵਿੱਚ ਜਿਵੇਂ ਕਿ ਗਰੀਸ ਖਤਮ ਆਪਾਂ ਕਹਿ ਦਿੰਦੇ ਆ ਹਨਾ, ਜਿੰਨੀ ਵੀ ਚਿਕਨਾਹਟ ਹੁੰਦੀ ਹੈ ਹਨਾ, ਉਸ ਚੀਜ਼ ਨੂੰ ਖਤਮ ਕਰ ਦਿੰਦੀ ਹੈਗੀ।
ਅੱਜ ਜਿਹੜੀ ਮੈਂ ਚੀਜ਼ ਤੁਹਾਨੂੰ ਦੱਸੂੰਗੀ, ਇਹ ਤੁਹਾਡੀ ਰਸੋਈ ਦੇ ਵਿੱਚ ਹੀ ਅਵੇਲੇਬਲ ਹੈ ਤੇ ਫ੍ਰੀ ਆਫ ਕਾਸਟ ਹੈਗੀ। ਕੋਈ ਇਹਦੇ ਤੇ ਤੁਹਾਨੂੰ ਹਨਾ ਐਕਸਟਰਾ ਪੈਸੇ ਨਹੀਂ ਲਗਾਉਣੇ ਪੈਣੇ। ਪਰ ਤੁਸੀਂ ਇੱਕ ਮਹੀਨਾ ਇਹਨੂੰ ਯੂਜ਼ ਕਰਕੇ ਦੇਖਿਓ, ਵਰਤ ਕੇ ਦੇਖਿਓ ਹਨਾ, ਤਾਂ ਤੁਸੀਂ ਦੇਖਿਓ ਤੁਹਾਡੇ ਸਰੀਰ ਨੂੰ 5-4 ਦਿਨਾਂ ਵਿੱਚ ਹੀ ਕਾਫੀ ਜ਼ਿਆਦਾ ਫਰਕ ਪੈ ਜਾਊਗਾ। ਜਿਨ੍ਹਾਂ ਦਾ ਵੀ ਯੂਰੀਆ ਵਧਿਆ ਹੋਇਆ, ESR ਹੈ, ਹੱਡਾਂ ਗੋਡਿਆਂ ਵਿੱਚ ਦਰਦ ਹੁੰਦਾ, ਉਹਦੇ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ। ਡਾਕਟਰ ਵੀ ਦੱਸਦੇ ਨੇ ਹਨਾ, ਅਗਰ ਤੁਸੀਂ ਇਹ ਚੀਜ਼ ਨੂੰ ਸੁਣਦੇ ਹੋ ਹਨਾ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ, ਕਲੌਂਜੀ ਹੁੰਦੀ ਹੈ ਦੇਖੋ, ਜਿਹੜੀ ਆਪਣੀ ਅਚਾਰ ਵਗੈਰਾ ਵਿੱਚ ਆਪਾਂ ਵਰਤਦੇ ਆ, ਇਹ ਬਹੁਤ ਹੀ ਜ਼ਿਆਦਾ ਹਨਾ ਬੈਨੀਫਿਟ ਹੈ ਆਪਣੀ ਬਾਡੀ ਵਾਸਤੇ, ਆਪਣੇ ਸਰੀਰ ਦੇ ਜਿਹੜੇ ਦਰਦਾਂ ਨੇਗੀਆਂ, ਆਪਣੇ ਕੈਲਸ਼ੀਅਮ ਆਇਰਨ ਵਗੈਰਾ ਖਤਮ ਹੁੰਦੀ ਹੈ, ਉਹਨਾਂ ਵਾਸਤੇ ਬਹੁਤ ਵਧੀਆ ਹੈਗੀ ਹਨਾ। ਤੇ ਦੂਸਰੀ ਚੀਜ਼ ਹੈਗੀ ਮੇਥੇ। ਮੇਥੇ ਜਿਹੜੇ ਕਿ ਆਪਣੇ ਪੀਲੇ ਰੰਗ ਦੇ ਮੇਥੇ ਹੁੰਦੇ ਨੇ ਹਨਾ, ਆਪਾਂ ਹੁਣ ਬੀਜਦੇ ਆ, ਬੀਜ ਨੇ ਜਿਹੜੇ ਮੇਥੇ, ਕਲੌਂਜੀ, ਦੋਨੋਂ ਚੀਜ਼ਾਂ ਦੇਖੋ ਆਪਣੀ ਰਸੋਈ ਵਿੱਚ ਹਮੇਸ਼ਾ ਹੁੰਦੀਆਂ ਹੀ ਹੁੰਦੀਆਂ ਨੇਗੀਆਂ। ਮੇਥੇ ਨੇ ਜਿਹੜੇ ਤੁਹਾਡੇ ਬਾਡੀ ਦੇ ਜਿਹੜੇ ਵਿੱਚ ਹਨਾ ਬੈ ਹੈਗੀ, ਸਰੀਰ ਦੇ ਵਿੱਚ ਦਰਦਾਂ ਨੇ, ਉਹਨੂੰ ਨਾ ਇੱਕ ਜਿਵੇਂ ਤੁਸੀਂ ਦਰਦ ਦੀ ਗੋਲੀ ਲੈ ਲੈਂਦੇ ਹੋ ਨਾ, ਓਨਾ ਅਸਰ ਕਰਦਾ ਹੈ। ਕਰਨਾ ਕੀ ਹੈ, ਤੁਸੀਂ ਦੋਨੋਂ ਚੀਜ਼ਾਂ ਇਹ ਆਪਦੇ ਕੋਲੇ ਰੱਖਣੀਆਂ ਨੇ। ਤੁਸੀਂ ਜਿੰਨੀਆਂ ਮਰਜ਼ੀ ਲੈ ਲਓ, ਇਹ ਨਹੀਂ ਹੈਗਾ ਵੀ ਹਨਾ ਕੁਆਂਟੀਟੀ ਕਿੰਨੀ ਲੈ ਕੇ ਰੱਖਣੀ ਹੈ। ਤੁਸੀਂ 100 ਗ੍ਰਾਮ ਲੈ ਕੇ ਰੱਖ ਲਓ, 200 ਗ੍ਰਾਮ ਲੈ ਕੇ ਰੱਖ ਲਓ, ਪਾਈਆ ਲੈ ਕੇ ਰੱਖ ਲਓ, ਕਿਉਂਕਿ ਤੁਸੀਂ ਆਪਣੇ ਵਾਸਤੇ ਵਰਤਣੀਆਂ ਨੇ ਇਹ ਹਨਾ। ਇੱਕ ਚਮਚ ਮੇਥਿਆਂ ਦਾ ਤੇ ਇੱਕ ਚਮਚ ਤੁਸੀਂ ਹਨਾ ਕਲੌਂਜੀ ਦਾ, ਦੋਨਾਂ ਨੂੰ ਰਾਤ ਨੂੰ ਕੰਚ ਦੇ ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ। ਪਾਣੀ ਥੋੜਾ ਗੁਨਗੁਨਾ ਜਿਹਾ ਹੋਵੇ, ਕੰਚ ਦੇ ਗਲਾਸ 'ਚ ਹੀ ਭਿਉਣਾ। ਇਹਨਾਂ ਨੂੰ ਤੁਸੀਂ ਪਿੱਤਲ ਤਾਂਬੇ ਦੇ ਬਰਤਨ ਦੇ ਵਿੱਚ ਨਹੀਂ ਭਿਉਣਾ ਹਨਾ। ਦੋਨਾਂ ਨੂੰ ਤੁਸੀਂ ਨੇ ਭਿਉਂ ਕੇ ਰੱਖ ਦੇਣਾ। ਸਵੇਰ ਤੱਕ ਤੁਸੀਂ ਨੇ ਇਹਨਾਂ ਨੂੰ ਭਿਉਂ ਕੇ ਰੱਖਣਾ ਹੈਗਾ। ਸਵੇਰੇ ਤੁਸੀਂ ਥੋੜਾ ਜਿਹਾ ਕਿਸੇ ਵੀ ਚੀਜ਼ ਦੇ ਨਾਲ ਇਹਨੂੰ ਥੋੜਾ ਜਿਹਾ ਪੀਸ ਜੇ ਲਓ, ਕੁੱਟ ਜੇ ਲਓ, ਉਹਦੇ ਗਲਾਸ ਦੇ ਵਿੱਚ ਹੀ ਹਲਕਾ ਹਲਕਾ, ਹੌਲੀ ਮਾਰਿਓ ਕਿਤੇ ਗਲਾਸ ਭੰਨ ਨਾ, ਬਲਕਿ ਹਲਕਾ ਹਲਕਾ ਉਹਨੂੰ ਕੁੱਟ ਕੇ ਹਨਾ, ਪੀਸ ਕੇ ਜੇ, ਫਿਰ ਤੁਸੀਂ ਉਹਨੂੰ ਪੁਣ ਲੈਣਾ। ਪੁਣ ਕੇ ਤੁਸੀਂ ਨੇ ਉਹ ਪਾਣੀ ਨੂੰ ਪੀਣਾ। ਉਹ ਪਾਣੀ ਦੇ ਨਾਲ ਤੁਸੀਂ ਦੋ ਕਲੀਆਂ, ਮਤਲਬ ਕਿ ਦੋ ਗੱਠੀਆਂ ਜਾਂ ਛਿੱਲ ਕੇ ਹਨਾ ਲਸਣ ਦੀਆਂ ਖਾਣੀਆਂ ਨੇ। ਏਦਾਂ ਹੀ ਤੁਸੀਂ ਗੋਲੀ ਵਾਂਗੂ ਲੰਘਾ ਲਿਓ, ਗੋਲੀਆਂ ਵੀ ਤਾਂ ਖਾਂਦੇ ਹੀ ਹੋ ਹਨਾ, ਉਹਦੇ ਨਾਲੋਂ ਤਾਂ ਉਹ ਨਹੀਂ ਹੁੰਦਾ। ਤੇ ਉਹਦੇ ਮਤਲਬ ਕਿ ਦੋ ਗੱਠੀਆਂ ਲਸਣ ਦੀਆਂ ਉਸੇ ਪਾਣੀ ਦੇ ਨਾਲ ਤੁਸੀਂ ਖਾਲੀ ਪੇਟ ਲੈਣੀਆਂ ਨੇ। ਤੇ ਜਿਹੜਾ ਤੁਹਾਡਾ ਉਹ ਮੇਥੇ ਤੇ ਕਲੌਂਜੀ ਦਾ ਉਹ ਬਚ ਗਿਆ ਪੇਸਟ ਜਾਂ ਉਹਨੂੰ ਥੋੜਾ ਜਿਹਾ ਹਲਕਾ ਜਿਹਾ ਘਿਓ ਦਾ ਤੜਕਾ ਜਿਹਾ ਲਗਾ ਕੇ ਤੁਸੀਂ ਆਪਦੀ ਦਾਲ ਸਬਜ਼ੀ ਦੇ ਵਿੱਚ ਪਾ ਕੇ ਖਾ ਲਿਓ। ਨਹੀਂ ਖਾਣਾ ਤਾਂ ਨਾ ਵੀ ਖਾਓ ਹਨਾ। ਪਰ ਤੁਸੀਂ ਦੇਖਿਓ 5-4 ਦਿਨਾਂ ਦੇ ਵਿੱਚ ਵੀ ਜਿੰਨਾ ਤੁਹਾਡਾ ਯੂਰੀਆ ਵਧਿਆ ਹੋਇਆ ਹੈਗਾ ਹਨਾ, ਤੁਹਾਡੇ ਆਪਣੇ ਕਿ ESR ਵਧਿਆ ਹੋਇਆ, ਜੋੜਾਂ ਦੇ ਵਿੱਚ ਦਰਦ ਹੁੰਦਾ ਹੈਗਾ, ਇਸ ਚੀਜ਼ ਨੂੰ ਇਹ ਇੱਕ ਰਾਮਬਾਣ ਇਲਾਜ ਹੈ। ਤੁਹਾਨੂੰ ਕੁਝ ਵੀ ਨਹੀਂ ਲੈ ਕੇ ਆਉਣਾ ਪਵੇਗਾ। ਤੇ ਅਗਲੀ ਚੀਜ਼, ਜਿਨ੍ਹਾਂ ਦੇ ਘਰੇ ਅਲੋਵੀਰਾ ਹੈਗਾ, ਕੁਮਾਰ ਜਿਹਨੂੰ ਆਪਾਂ ਕਹਿੰਦੇ ਨਾ, ਘੀ ਕੁਮਾਰ ਵੀ ਕਹਿੰਦੇ ਨੇ, ਕਾਫੀ ਨਾਮ ਨੇ ਇਸ ਚੀਜ਼ ਦੇ। ਇਹਦੀ ਤੁਸੀਂ ਹਨਾ ਸਬਜ਼ੀ ਬਣਾ ਕੇ ਖਾਓ, ਜਿਹੜੀ ਕਿ ਤੁਹਾਡੀ ਬਾਡੀ ਦੇ ਵਿੱਚ ਹਨਾ ਕੈਲਸ਼ੀਅਮ ਦੀ ਕਮੀ ਹੈ, ਆਇਰਨ ਦੀ ਕਮੀ ਹੈ ਹਨਾ, ਆਪਾਂ ਕਹਿੰਦੇ ਵੀ ਗਰੀਸ ਖਤਮ ਹੋ ਗਿਆ। ਤੁਸੀਂ ਨਾ ਲਗਾਤਾਰ ਇੱਕ ਮਹੀਨਾ ਇਸ ਦੀ ਸਬਜ਼ੀ ਬਣਾ ਕੇ ਖਾਓ, ਤੁਹਾਡੀ ਬਾਡੀ ਤੁਹਾਨੂੰ ਖੁਦ ਦੱਸ ਦੇਵੇਗੀ ਵੀ ਹਨਾ। ਦੇਖੋ, ਤੁਸੀਂ 20-20, 25-25 ਹਜ਼ਾਰ ਰੁਪਇਆ ਹਨਾ ਮਹੀਨੇ ਦਾ ਦਵਾਈਆਂ ਤੇ ਵੀ ਤਾਂ ਲਾਉਣੇ ਹੋ ਹਨਾ, ਪਰ ਆਪਾਂ ਇਹ ਚੀਜ਼ ਕਰਨ ਨੂੰ ਤਿਆਰ ਨਹੀਂ ਹੈਗੇ। ਅੱਗੇ ਹਨਾ ਕਿਹੜੀਆਂ ਇੰਨੀਆਂ ਦਵਾਈਆਂ ਹੁੰਦੀਆਂ ਸੀਗੀਆਂ? ਕਿਉਂਕਿ ਜਿਹੜੀ ਆਪਣੀ ਰਸੋਈ ਹੈਗੀ ਨਾ, ਉਹ ਆਪ ਹੀ ਇੱਕ ਵੈਦ ਹੈ।
ਪਰ ਆਪਾਂ ਨੂੰ ਹਨਾ ਉਹ ਚੀਜ਼ ਵਰਤਣ ਦਾ ਤਰੀਕਾ ਥੋੜਾ ਜਿਹਾ ਪਤਾ ਹੋਣਾ ਚਾਹੀਦਾ, ਹੋਰ ਕੁਝ ਨਹੀਂ ਹੈਗਾ ਹਨਾ। ਤੇ ਦੂਸਰੀ ਗੱਲ ਦੇਖੋ, ਜਿਹੜਾ ਵੀ ਤੁਸੀਂ ਹਨਾ ਫਾਸਟ ਫੂਡ, ਮੈਦਾ, ਹਰ ਟਾਈਮ ਮੈਦਾ ਖਾਂਦੇ ਹੋ, ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਕਿ ਇਸ ਨੂੰ ਬੰਦ ਕਰ ਦਿਓ, ਨਹੀਂ ਤਾਂ ਆਉਣ ਵਾਲੇ 10-11 ਸਾਲਾਂ ਦੇ ਵਿੱਚ ਜਿਹੜੇ ਤੁਹਾਡੇ ਨਿੱਕੇ ਨਿੱਕੇ ਬੱਚੇ ਹੈ ਨਾ, ਉਹਨਾਂ ਦੇ ਵੀ ਲੀਵਰ, ਕਿਡਨੀਆਂ, ਆਪਾਂ ਹਨਾ ਸਾਰਾ ਖਰਾਬ ਹੋ ਜਾਣਾ ਕਿ ਤੁਹਾਡੇ ਹੱਥ ਕੁਝ ਵੀ ਨਹੀਂ ਰਹਿਣਾ। ਹੁਣ ਤੁਸੀਂ ਥੋੜੇ ਜਿਹਾ ਮਾਡਰਨ ਬਣਨ ਦੇ ਚੱਕਰ 'ਚ ਹਨਾ ਇੱਕ ਫੋਨ ਚੱਕੋ, ਘੁਮਾਓ, ਬਰਗਰ ਭੇਜ ਦਿਓ, ਪੀਜ਼ਾ ਭੇਜ ਦਿਓ, ਮੈਥੋਂ ਨਹੀਂ ਰੋਟੀ ਬਣਦੀ। ਤਾਂ ਪਲੀਜ਼ ਭੈਣੋ, ਹੱਥ ਬੰਨ੍ਹ ਕੇ ਮੈਨੂੰ ਤੁਹਾਨੂੰ ਬੇਨਤੀ ਹੈਗੀ ਕਿ ਤੁਹਾਡੇ ਹੱਥ ਬਹੁਤ ਵੱਡਾ ਕਿ ਆਪਣੇ ਪਰਿਵਾਰ ਨੂੰ ਬਿਮਾਰੀਆਂ ਤੋਂ ਬਚਾਉਣ ਦਾ। ਠੀਕ ਹੈ ਕਿ ਕੁਦਰਤ ਵੱਲੋਂ ਬਿਮਾਰੀ ਜਿਹੜੀ ਹੁੰਦੀ ਹੈ ਵੀ ਆਉਂਦੀ ਜਾਂਦੀ ਰਹਿੰਦੀ ਹੈ ਹਨਾ, ਪਰ ਆਪਾਂ ਥੋੜਾ ਜਿਹਾ ਇਹਤਿਆਤ ਵਰਤਾਂਗੇ ਹਨਾ, ਆਪਾਂ ਥੋੜਾ ਜਿਹਾ ਚੁਕੰਨੇ ਰਹਾਂਗੇ ਤਾਂ ਉਸ ਚੀਜ਼ ਤੇ ਆਪਾਂ ਨਿਜਾਤ ਪਾ ਸਕਦੇ ਹਾਂ। ਜਿਵੇਂ ਕਿ ਹੁਣ ਮੈਂ ਪਹਿਲਾਂ ਵੀ ਤੁਹਾਨੂੰ ਇੱਕ ਵਾਰੀ ਦੱਸਿਆ ਸੀ ਲਾਈਵ ਦੇ ਵਿੱਚ, ਅੱਜ ਕੱਲ ਕੈਂਸਰ ਦੀ ਬਿਮਾਰੀ ਬਹੁਤ ਜ਼ਿਆਦਾ ਵੱਧ ਰਹੀ ਹੈ। ਜਦੋਂ ਇਹ ਵੱਧ ਜਾਂਦੀ ਹੈ, ਉਦੋਂ ਇਹਦਾ ਕੋਈ ਇਲਾਜ ਨਹੀਂ ਹੈ ਨਾ। ਠੀਕ ਹੈ ਵੀ ਟ੍ਰੀਟਮੈਂਟ ਹੋ ਹੀ ਜਾਂਦੇ ਨੇ, ਪਰ ਉਹ ਇਨਸਾਨ ਦਾ ਹਨਾ ਜਿਉਂਦਾ ਕੋਈ ਉਹ ਹੁੰਦਾ ਆਪਾਂ ਨੂੰ ਨਾ ਵੀ ਨਾ ਉਹ ਖਾ ਸਕਦਾ, ਨਾ ਪੀ ਸਕਦਾ, ਨਾ ਘੁੰਮ ਫਿਰ ਸਕਦਾ, ਨਾ ਟੈਨਸ਼ਨ ਦਿਮਾਗ 'ਚ ਹਟ ਹੈ। ਉਹਦੇ ਵਾਸਤੇ ਤੁਸੀਂ ਨੇ ਕੀ ਕਰਨਾ ਹੈ ਨਾ, ਇਹ ਬਹੁਤ ਹੀ ਜਿਹੜੀ ਮੈਂ ਤੁਹਾਨੂੰ ਚੀਜ਼ਾਂ ਦੱਸਦੀ ਹਾਂ, ਇਹ ਮੈਨੂੰ ਵੀ ਅੱਗੇ ਵਿਦਵਾਨਾਂ ਤੋਂ, ਡਾਕਟਰਾਂ ਤੋਂ, ਜਿਹੜੇ ਕਿ ਮੇਰੇ ਫਰੈਂਡ ਵਗੈਰਾ ਨੇ ਹਨਾ, ਜਾਂ ਬਾਬਾ ਜੀ, ਜਿੰਨੇ ਕਿ ਮੈਂ ਤੁਹਾਨੂੰ ਦੱਸਦੀ ਹਾਂ ਵੀ ਵਿਦਵਾਨ, ਜਿੱਥੋਂ ਵੀ ਮੈਨੂੰ ਸਿੱਖਣ ਨੂੰ ਮਿਲਦਾ, ਮੈਂ ਜ਼ਰੂਰ ਸਿੱਖਦੀ ਹਾਂ ਇਸ ਚੀਜ਼ ਨੂੰ। ਚਾਹੇ ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਬਿਜੀ ਹਾਂ ਨਾ, ਪਰ ਮੈਨੂੰ ਜਿੱਥੋਂ ਵੀ ਗੁਣ ਸਿੱਖਣ ਨੂੰ ਮਿਲਦੇ ਨੇ ਹਨਾ, ਮੈਂ ਹਰ ਟਾਈਮ ਉੱਥੋਂ ਸਿੱਖਣ ਦੀ ਕੋਸ਼ਿਸ਼ ਕਰਦੀ ਆਂਗੀ ਹਨਾ। ਜਦੋਂ ਮੈਨੂੰ ਕੁਛ ਚੀਜ਼ ਦਾ ਪਤਾ ਲੱਗਦਾ, ਫਿਰ ਮੈਂ ਆਪਣੀ ਭੈਣ ਭਰਾਵਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੀ ਹਾਂ, ਕਿਉਂਕਿ ਜਿਹੜੀ ਮੈਂ ਤੁਹਾਨੂੰ ਇਹ ਮੇਥਿਆਂ ਵਾਲੀ ਗੱਲ ਦੱਸੀ ਹੈ, ਇਹ ਮੈਂ ਖੁਦ ਆਪਣੇ ਮੰਮੀ ਜੀ, ਮੇਰੀ ਸਾਸੂ ਮਾਂ ਦੇ ਹਨਾ ਵਾਸਤੇ ਮੈਂ ਵਰਤੀ ਸੀ। ਉਹਨਾਂ ਨੂੰ ਨਾ ਜਿਹੜਾ ESR ਸੀਗਾ ਨਾ ਉਹਨਾਂ ਦਾ, ਮਤਲਬ ਕਿ ਯੂਰੀਆ ਆਪਾਂ ਕਹਿ ਦਿੰਦੇ ਆ ਨਾ, ਪਹਿਲਾਂ ਸਟਾਰਟਿੰਗ ਯੂਰੀਆ, ਫਿਰ ESR ਹੋ ਜਾਂਦਾ, ਤੇ ਉਸ ਚੀਜ਼ ਨੂੰ ਨਾ ਬਿਲਕੁਲ ਖਤਮ ਕਰਤਾ ਸੀਗਾ ਉਸ ਚੀਜ਼ ਨੇ। ਤੇ ਹੁਣ ਦੇਖੋ, ਮੈਂ ਤੁਹਾਨੂੰ ਜਿਹੜੀ ਚੀਜ਼ ਕੈਂਸਰ ਬਾਰੇ ਦੱਸਣ ਲੱਗੀ ਆ, ਇਹ ਵੀ ਮੈਨੂੰ ਹਨਾ ਬਾਬਾ ਜੀ ਨੇ ਦੱਸਿਆ ਸੀਗਾ ਨਾ, ਕਹਿੰਦੇ ਵੀ ਉਹ ਇੱਕ ਮਤਲਬ ਕਿ ਵਿਦਵਾਨ ਵੀ ਨੇ, ਬਹੁਤ ਵੱਡੇ ਗਿਆਨੀ ਵੀ ਨੇ, ਤੇ ਇਹ ਚੀਜ਼ਾਂ ਦੀ ਵੀ ਉਹ ਕਾਫੀ ਨੌਲੇਜ ਰੱਖਦੇ ਆ ਹਨਾ। ਤੇ ਇਹ ਵੀ ਦੱਸਿਆ ਸੀਗਾ ਵੀ ਜਿਹੜੇ ਆਪਣੇ ਨਿੰਮ ਦੇ ਪੱਤੇ ਹੁੰਦੇ ਆ ਨਾ, ਨਿੰਮ ਤਾਂ ਦੇਖੋ ਅੱਗੇ ਦਾਤਣ ਕਰਦੇ ਹੁੰਦੇ ਸੀਗੇ, ਜਿਹੜੀਆਂ ਨਮੋਲੀਆਂ ਹੁੰਦੀਆਂ, ਨਿੰਮ ਦਾ ਬੀਜ ਹੁੰਦਾ ਨਾ, ਉਹਨੂੰ ਆਮ ਖਾਂਦੇ ਹੁੰਦੇ ਸੀਗੇ ਹਨਾ ਬੱਚੇ, ਅਸੀਂ ਵੀ ਛੋਟੇ ਹੁੰਦੇ ਆ ਨਾ, ਉਹਨਾਂ ਨੂੰ ਖਾਈ ਜਾਂਦੇ। ਦੇਖੋ, ਉਹ ਇੱਕ ਨਾ ਦਵਾਈ ਦਾ ਹੀ ਕੰਮ ਕਰਦੇ ਨੇ। ਜਿਹੜਾ ਨਿੰਮ ਹੈਗਾ, ਇਹਦੇ ਵਿੱਚ ਇਹੋ ਜਿਹੇ ਇਹ ਤੱਤ ਨੇ ਕਿ ਜਿਹੜੇ ਆਪਣੇ ਖੂਨ ਨੂੰ ਨਾ ਇੱਕ ਆਪਾਂ ਕਹਿੰਦੇ ਹੁੰਦੇ ਵੀ ਖੂਨ ਨੂੰ ਚੇਂਜ ਕਰਨਾ ਹਨਾ, ਖੂਨ ਨੂੰ ਬਦਲ ਦੇਣਾ ਜਾਂ ਇਦਾਂ ਦੀ ਚੀਜ਼ ਹਨਾ, ਇਹਦੇ ਵਿੱਚ ਹੈਗੀ ਆ ਵੀ ਨਿੰਮ ਨਾ ਆਪਣੀ ਬਾਡੀ ਹੈ ਜਿਹੜੀ, ਇਹਨੂੰ ਬਹੁਤ ਹੀ ਜ਼ਿਆਦਾ ਇੱਕ ਪਿਉਰੀਫਾਇਰ, ਜਿਵੇਂ ਆਪਾਂ ਕਹਿੰਦੇ ਹਨਾ ਵੀ ਫਿਲਟਰ ਲੱਗੇ ਹੋਏ ਨੇ, ਉਹ ਕੰਮ ਕਰਦਾ ਹੈਗਾ ਹਨਾ। ਤਾਂ ਤੁਸੀਂ ਕੀ ਕਰਨਾ ਹੈ, ਜਿਹੜੇ ਨਿੰਮ ਦੇ ਪੱਤੇ ਹੁੰਦੇ ਆ, ਉਹਨਾਂ ਨੂੰ ਸੁਕਾ ਲਓ, ਸੁਕਾ ਕੇ ਨਾ ਉਹਦਾ ਇੱਕ ਪਾਊਡਰ ਬਣਾ ਲਓ। ਆਪਣੇ ਜਿਹੜੇ ਕੈਪਸੂਲ ਹੁੰਦੇ ਨੇ ਖਾਲੀ, ਤੁਹਾਨੂੰ ਉਹ ਮਿਲ ਜਾਣਗੇ। ਅਗਰ ਤੁਸੀਂ ਇਦਾਂ ਹੀ ਥੋੜਾ ਜਿਹਾ ਖਾ ਸਕਦੇ ਹੋ ਤਾਂ ਇਦਾਂ ਹੀ ਖਾ ਲਓ, ਨਹੀਂ ਕੈਪਸੂਲਾਂ ਦੇ ਵਿੱਚ ਭਰ ਕੇ ਰੱਖ ਲਓ। ਇੱਕ ਕੈਪਸੂਲ ਹਫਤੇ ਬਾਅਦ ਲੈਣਾ। ਤਾਂ ਤੁਸੀਂ ਹਨਾ ਤਿੰਨ ਚਾਰ ਪੱਤੇ ਨਿੰਮ ਦੇ ਇਦਾਂ ਹੀ ਚਬਾ ਲਓ। ਤੇ ਜਿਹੜੇ ਨਿੰਮ ਦੇ ਬੀਜ ਹੁੰਦੇ ਆ ਨਾ, ਉਹਨਾਂ ਨੂੰ ਤੁਸੀਂ ਪਾਊਡਰ ਬਣਾ ਕੇ ਰੱਖ ਲਓਗੇ, ਉਹਨੂੰ ਤੁਸੀਂ ਖਾ ਲਓਗੇ ਹਨਾ। ਇਸ ਚੀਜ਼ ਦੇ ਨਾਲ ਤੁਹਾਡੀ ਜਿਹੜੀ ਵੀ ਕੈਂਸਰ ਵਗੈਰਾ ਬਿਮਾਰੀਆਂ ਦੇ ਹਨਾ, ਜਿਹੜੇ ਹੁਣੇ ਆਪਣੇ ਅੰਦਰ ਪੈਦਾ ਹੁੰਦੇ ਆ ਨਾ, ਉਹ ਬਿਲਕੁਲ ਨਹੀਂ ਪੈਦਾ ਹੋਣਗੇ। ਕੈਂਸਰ ਦੀ ਬਿਮਾਰੀ ਕਹਿੰਦੇ ਜਿਹੜਾ ਬੰਦਾ ਨਿੰਮ ਦੇ ਪੱਤੇ, ਨਿੰਮ ਦੇ ਬੀਜ ਜਾਂ ਨਿੰਮ ਦੀ ਦਾਤਣ ਵਗੈਰਾ ਕਰਦਾ ਹੈ ਨਾ, ਉਸ ਬੰਦੇ ਨੂੰ ਮਤਲਬ ਕਿ ਕੈਂਸਰ ਦਾ ਹੋਣ ਦਾ ਖਤਰਾ 99% ਘਟ ਜਾਂਦਾ। ਠੀਕ ਹੈ ਵੀ 1% ਕੁਦਰਤ ਵੱਲੋਂ ਆਪਾਂ ਕਹਿ ਸਕਦੇ ਹਾਂ ਵੀ ਹਨਾ, ਕੋਈ ਪਤਾ ਨਹੀਂ ਹੁੰਦਾ ਵੀ ਹਨਾ, ਆਪਾਂ ਰੱਬ ਤੋਂ ਵੱਡੇ ਤਾਂ ਨਹੀਂ ਹੈਗੇ ਹਨਾ, ਪਰ ਵੀ ਇਹ ਚੀਜ਼ ਨੂੰ ਤੁਸੀਂ ਜ਼ਰੂਰ ਕਰਿਆ ਕਰੋ। ਦੇਖੋ, ਜਿੰਨਾ ਕੁ ਆਪਾਂ ਰੋਕ ਸਕਦੇ ਹੁੰਨੇ ਆ ਹਨਾ, ਆਪਣੀ ਇੱਕ ਹਿੰਮਤ ਕਹਿੰਦੇ ਕਰਨੀ ਜ਼ਰੂਰੀ ਹੈਗੀ ਹਨਾ। ਤੇ ਦੇਖੋ, ਇਹ ਚੀਜ਼ਾਂ ਮੈਂ ਤੁਹਾਨੂੰ ਜਿਹੜੀਆਂ ਦੱਸੀਆਂ ਨੇ, ਇਹ ਬਿਲਕੁਲ ਪਰਫੈਕਟ ਨੇਗੀਆਂ। ਜਿਹੜੀ ਕਿ ਮੈਂ ਪਹਿਲਾਂ ਕਲੌਂਜੀ ਤੇ ਮੇਥਿਆਂ ਵਾਲੀ ਦੱਸੀ ਹੈ, ਤੁਹਾਡੇ ਮੋਟਾਪੇ ਤੇ ਵੀ ਕਾਫੀ ਜ਼ਿਆਦਾ ਹਨਾ ਹੋਊਗੀ, ਜਿਹੜੀ ਤੁਹਾਡੇ ਅੰਦਰ ਫੈਟ ਵਧਾਉਣ ਵਾਲੇ ਹਨਾ ਕੀਟਾਣੂ ਨੇ, ਫੈਟ ਵੱਧਦੀ ਹੈ ਤੁਹਾਡੀ, ਉਹਨੂੰ ਕੰਟਰੋਲ ਕਰੂਗੀ। ਤੇ ਜਿਵੇਂ ਜਾਮਣਾਂ ਨੇ ਹਨਾ, ਜਾਮਣਾਂ ਦੇ ਜਿਹੜੇ ਬੀਜ ਹੁੰਦੇ ਹੈਗੇ, ਉਹਨਾਂ ਨੂੰ ਤੁਸੀਂ ਪੀਸ ਕੇ ਪਾਊਡਰ ਬਣਾ ਕੇ ਰੱਖ ਲਓ। ਉਹਨੂੰ ਤੁਸੀਂ ਥੋੜਾ ਥੋੜਾ ਲਵੋਗੇ ਨਾ, ਨਾਲ ਤਾਂ ਤੁਹਾਡੀ ਕਬਜ਼ ਵਗੈਰਾ ਦੀ ਪ੍ਰੋਬਲਮ, ਹਾਜ਼ਮੇ ਦੀ ਪ੍ਰੋਬਲਮ, ਜਿਹੜੀ ਕਿ ਤੁਹਾਡੇ ਅੰਦਰ ਫੈਟ ਵਧੀ ਹੋਈ ਹੈ, ਉਹ ਵੀ ਬਿਲਕੁਲ ਖਤਮ ਹੋ ਜੂਗੀ। ਤੇ ਦੂਸਰਾ ਮੈਂ ਤੁਹਾਨੂੰ ਐਪਲ ਦਾ ਨਾ, ਮਤਲਬ ਕਿ ਸੇਬ ਦੇ ਸਿਰਕੇ ਦਾ ਦੱਸਿਆ ਹੀ ਹੈਗਾ ਨਾ ਆਪਣੀ ਦੂਸਰੀ ਵੀਡੀਓ ਦੇ ਵਿੱਚ ਕਿ ਤੁਸੀਂ ਸੇਬ ਦਾ ਸਿਰਕਾ ਪੀਣਾ ਸ਼ੁਰੂ ਕਰ ਦਿਓ। ਸਵੇਰੇ 2 ਚਮਚ ਸੇਬ ਦੇ ਸਿਰਕੇ ਦੇ ਅੱਧੇ ਗਲਾਸ ਕੰਚ ਦੇ ਪਾਣੀ ਦੇ ਵਿੱਚ ਪਾ ਕੇ ਪੀਣਾ ਸ਼ੁਰੂ ਕਰ ਦਿਓ। ਤੁਹਾਡਾ ਲੀਵਰ ਵੀ ਤੰਦਰੁਸਤ ਰਹੇਗਾ ਤੇ ਤੁਹਾਡਾ ਮੋਟਾਪਾ ਵੀ ਘਟ ਜਾਵੇਗਾ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਅੱਗੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਹਨਾ, ਲਾਈਕ ਤੇ ਕਮੈਂਟ ਵੀ ਕਰਿਆ ਕਰੋ। ਤੇ ਦੂਸਰੀ ਗੱਲ, ਜਿਹੜਾ ਆਪਣਾ ਦੂਸਰਾ ਚੈਨਲ ਹੈ kirancookingandstiching, ਉਹ ਵੀ ਬਹੁਤ ਜਲਦੀ ਮੋਨੀਟਾਈਜ਼ ਹੋਣ ਵਾਲਾ ਹੈ ਨਾ। ਪਲੀਜ਼ ਸਾਰੇ ਜਣੇ ਹੈਲਪ ਕਰਨਾ। ਤੇ ਆਪਾਂ ਉਹਦੇ ਉੱਪਰ ਤੁਹਾਨੂੰ ਕੁਕਿੰਗ ਦੀਆਂ ਤੇ ਹੋਰ ਇਸੇ ਤਰੀਕੇ ਦੇ ਜਿਵੇਂ ਕਿ ਸਟਿਚਿੰਗ ਦੀਆਂ ਮੇਰੀਆਂ ਭੈਣਾਂ ਨੂੰ ਹਨਾ, ਪਹਿਲਾਂ ਆਪਾਂ ਨੇ ਉਹਦੇ ਉੱਪਰ ਪਾਈ ਸੀਗੀ ਆਪਣੀ ਏਸੀ ਦੇ ਕਵਰਾਂ ਵਾਲੀ, ਤੇ ਅੱਜ ਮੈਂ ਸ਼ਾਇਦ ਕੋਸ਼ਿਸ਼ ਕਰੂੰਗੀ ਕਿ ਪੱਖਿਆਂ ਦੇ ਕਵਰ ਆਪਾਂ ਕਿਵੇਂ ਬਣਾ ਸਕਦੇ ਹਾਂ ਹਨਾ ਘਰ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਆਪਾਂ ਨੇ ਸਾਰਿਆਂ ਨੇ ਪੱਖੇ ਬੰਦ ਕਰਤੇ ਨੇ। ਤੇ ਉਹ ਵੀ ਮੈਂ ਅੱਜ ਵੀਡੀਓ ਦੇਖੂੰਗੀ, ਅਪਲੋਡ ਕਰੂੰਗੀ, ਨਹੀਂ ਕੱਲ ਨੂੰ ਕਰੂੰਗੀ। ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਦੇਖੋ, ਇਦਾਂ ਦੀਆਂ ਹੋਰ ਵੀਡੀਓਜ਼ ਤੇ ਨੌਲੇਜ ਦੀਆਂ ਗੱਲਾਂ ਜਿਹੜੀਆਂ ਕਿ ਮੈਨੂੰ ਪਤਾ ਲੱਗਣਗੀਆਂ, ਮੈਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੀ। ਇਹ ਚੀਜ਼ਾਂ ਨਾਲ ਤੁਸੀਂ ਆਪਣਾ ਮੋਢੇ ਗੋਡੇ ਦਰਦ, ਮੋਟਾਪਾ ਹਨਾ, ਇਹ ਚੀਜ਼ਾਂ ਨੂੰ ਕੰਟਰੋਲ ਕਰ ਸਕਦੇ ਹੋ। ਤੇ ਇੱਕ ਛੋਟੀ ਜਿਹੀ ਚੀਜ਼ ਮੈਂ ਤੁਹਾਨੂੰ ਖਾਣ ਲਈ ਦੱਸਦੀ ਆ, ਉਹ ਹੈਗਾ ਆਪਣਾ ਬੇਲ ਦਾ ਮੁਰੱਬਾ। ਬੇਲ ਦਾ ਮੁਰੱਬਾ ਤੁਹਾਨੂੰ ਕਿਸੇ ਵੀ ਹਨਾ ਜਿਹੜੀ ਵਧੀਆ ਮੁਰੱਬਿਆਂ ਵਾਲੀ ਪੰਸਾਰੀ ਦੀ ਦੁਕਾਨ ਹੈ, ਤੁਹਾਨੂੰ ਉਹ ਤੋਂ ਮਿਲ ਜਾਏਗਾ। ਤੁਸੀਂ ਹਨਾ ਸਰਦੀਆਂ ਦੇ ਵਿੱਚ ਕਮ ਸੇ ਕਮ 2 ਕਿਲੋ ਮੁਰੱਬਾ ਸਾਰੇ ਜਣੇ ਖਾਓ, ਤਾਂ ਉਹਦੇ ਨਾਲ ਦੇਖਿਓ ਤੁਹਾਡੀ ਬਾਡੀ ਦੇ ਵਿੱਚ ਜਿਹੜਾ ਵੀ ਆਪਾਂ ਨੂੰ ਹੁੰਦਾ ਨਾ ਵੀਕਨੈਸ, ਕਮਜ਼ੋਰੀ ਵਗੈਰਾ ਹੁੰਦੀ ਹੈ, ਆਪਾਂ ਕਹਿੰਦੇ ਕਮਜ਼ੋਰੀ ਕਰਕੇ ਹੱਡੀਆਂ ਦਰਦ ਕਰਨ ਲੱਗੀਆਂ, ਉਹਦੇ ਵਾਸਤੇ ਬਹੁਤ ਹੀ ਬੈਨੀਫਿਟ ਹੈ। ਮੈਂ ਖੁਦ ਖਾਧਾ ਜਦੋਂ ਮੇਰੀ ਬੈਕ ਪੇਨ ਹੁੰਦੀ ਸੀ ਨਾ, ਮੈਂ ਉਸ ਟਾਈਮ ਖਾਧਾ ਸੀ, ਮੈਨੂੰ ਬਹੁਤ ਜ਼ਿਆਦਾ ਫਰਕ, ਮਤਲਬ ਕਿ ਇਸ ਚੀਜ਼ ਨਾਲ ਫਰਕ ਪਿਆ ਸੀਗਾ। ਤੇ ਇਹ ਚੀਜ਼ ਹੋ ਗਈ। ਤੇ ਬਾਕੀ ਤੁਸੀਂ ਨਾ ਬੈ ਵਗੈਰਾ ਤੋਂ ਹਰੜਾਂ ਦਾ ਪਾਊਡਰ ਲੈ ਸਕਦੇ ਹੋ, ਜਿਵੇਂ ਹਰੜਾਂ ਨੂੰ ਪੀਸ ਕੇ ਜਿਹਨੂੰ ਜ਼ਿਆਦਾ ਬੈ ਰਹਿੰਦੇ, ਜਿਵੇਂ ਕਿ ਰਾਤ ਨੂੰ ਪਸਾਉਣੇ ਆਪਣੇ ਮੂੰਹ ਦੇ ਵਿੱਚ ਹਨਾ ਪਾਣੀ ਆਉਂਦਾ ਰਹਿੰਦਾ ਹੈਗਾ, ਉਹ ਚੀਜ਼ਾਂ ਬਾਰੇ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਬਣਾ ਕੇ ਪਾ ਦੂੰਗੀ। ਤੇ ਜਿਹੜੀ ਕੁਮਾਰ ਦੀ ਸਬਜ਼ੀ ਕਿਵੇਂ ਬਣਾਉਣੀ ਹੈ ਹਨਾ, ਉਹਦਾ ਵੀ ਮੈਂ ਤੁਹਾਨੂੰ ਦੁੱਧ ਪਾ ਕੇ ਵੀ ਬਣਦੀ ਆ, ਉਹ ਬਗੈਰ ਦੁੱਧ ਪਾਏ ਵੀ ਬਣਦੀ ਹੈ, ਉਹਦੀ ਮੈਂ ਰੈਸਪੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾ ਦੂੰਗੀ, ਕਿਉਂਕਿ ਮੈਂ ਉਹ ਬਣਾਈਆਂ ਹੋਈਆਂ ਨੇਗੀਆਂ, ਡਿਮਾਂਡ ਤੇ ਵੀ ਬਣਾਈਆਂ ਸੀਗੀਆਂ ਭੈਣ ਭਰਾਵਾਂ ਦੀ, ਤੇ ਵੈਸੇ ਵੀ ਬਣਾ ਕੇ ਆਪਣੇ ਆਪਣੇ ਚੈਨਲ ਤੇ ਪਾਈਆਂ ਹੋਈਆਂ ਨੇਗੀਆਂ ਹਨਾ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।